ਸਾਬਕਾ CM ਅਤੇ Congress leader ਰਜਿੰਦਰ ਕੌਰ ਭੱਠਲ ਦੇ ਧਮਾਕੇ ਵਾਲੇ ਬਿਆਨ ਤੋਂ ਬਾਅਦ ਇੱਕ ਵਾਰ ਫਿਰ ਗਰਮਾਈ ਪੰਜਾਬ ਦੀ ਰਾਜਨੀਤੀ। ਕਾਂਗਰਸ ਤੇ ਖੜੇ ਹੋਏ ਕਈ ਵੱਡੇ ਸਵਾਲ, ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਪੰਜਾਬੀ ਬਾਈ ਨੇਚਰ। ਪੰਜਾਬ ਦੀ ਸਾਬਕਾ CM ਅਤੇ Congress leader ਰਜਿੰਦਰ ਕੌਰ ਭੱਠਲ ਦੇ ਬੀਤੇ ਦਿਨਾਂ ਸਾਹਮਣੇ ਆਏ ਇੱਕ ਬਿਆਨ ਨੇ, ਜਾਂ ਆਪਾਂ ਕਹੀਏ ਕਿ ਇੱਕ ਸਨਸਨੀਖੇਜ਼ ਦਾਅਵੇ ਨੇ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਹੋਰ ਨਵਾਂ ਬਵਾਲ ਮਚਾ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਉਹ ਪੰਜਾਬ ਦੀ CM ਸੀਗੀ ਤਾਂ ਅਫਸਰਾਂ ਨੇ ਉਹਨਾਂ ਨੂੰ ਸਰਕਾਰ ਰਿਪੀਟ ਕਰਨ ਦੇ ਲਈ ਇੱਕ ਘਟੀਆ ਪ੍ਰਪੋਜ਼ਲ ਦਿੱਤਾ ਸੀ, ਜਿਸ ਨੂੰ ਉਹਨਾਂ ਨੇ ਸਿਰੇ ਤੋਂ ਖਾਰਿਜ ਕਰ ਦਿੱਤਾ, ਨਕਾਰ ਦਿੱਤਾ ਸੀ। ਦੱਸ ਦਈਏ ਕਿ ਭੱਠਲ ਨੇ ਦਾਅਵਾ ਕੀਤਾ ਕਿ ਅਫਸਰਾਂ ਨੇ ਉਹਨਾਂ ਤੋਂ ਕਿਹਾ ਸੀ ਕਿ ਸਰਕਾਰ ਰਿਪੀਟ ਕਰਨ ਦੇ ਲਈ ਬਾਜ਼ਾਰਾਂ ਅਤੇ ਟ੍ਰੇਨਾਂ ਦੇ ਵਿੱਚ ਧਮਾਕੇ ਕਰਾ ਕੇ ਦਹਿਸ਼ਤ ਫੈਲਾਣਗੇ, ਲੋਕਾਂ ਨੂੰ ਡਰਾਣਗੇ ਅਤੇ ਫਿਰ ਡਰਾ ਕੇ ਮਰਜ਼ੀ ਤੋਂ ਵੋਟ ਪਵਾਉਣਗੇ। ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪ੍ਰਵਕਤਾ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਬੀਬੀ ਰਜਿੰਦਰ ਕੌਰ ਭੱਠਲ ਦੇ ਇਸ ਹਾਲੀਆ ਬਿਆਨ ਦੇ ਉੱਤੇ ਕੜਾ ਇਤਰਾਜ਼ ਜਤਾਇਆ ਹੈ। ਧਾਲੀਵਾਲ ਨੇ ਪ੍ਰੈਸ ਕਾਨਫਰੰਸ ਕਰ ਕਿਹਾ ਕਿ ਭੱਠਲ ਦਾ ਇਹ ਬਿਆਨ ਨਾ ਸਿਰਫ ਚੌਂਕਾਉਣ ਵਾਲਾ ਹੈ, ਬਲਕਿ ਪੰਜਾਬ ਦੇ ਲਈ ਬੇਹੱਦ ਗੰਭੀਰ ਅਤੇ ਚਿੰਤਾਜਨਕ ਵੀ ਹੈਗਾ ਹੈ, ਜਿਸ ਨੂੰ ਕਿ ਦੇਸ਼ ਵਿਦੇਸ਼ ਦੇ ਵਿੱਚ ਵਸੇ ਹਰ ਪੰਜਾਬੀ ਨੂੰ ਗੰਭੀਰਤਾ ਤੋਂ ਲੈਣਾ ਚਾਹੀਦਾ ਹੈ। ਦੱਸ ਦਈਏ ਕਿ ਭੱਠਲ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਜਿਵੇਂ ਹੀ ਅਫਸਰਾਂ ਨੇ ਪ੍ਰਪੋਜ਼ਲ ਰੱਖੀ, ਵੈਸੇ ਹੀ ਮੈਂ ਉਹਨਾਂ ਨੂੰ ਟੋਕ ਦਿੱਤਾ। ਉਹਨਾਂ ਨੇ ਅਫਸਰਾਂ ਨੂੰ ਸਾਫ਼ ਕਹਿ ਦਿੱਤਾ ਕਿ ਉਹ ਲਾਸ਼ਾਂ ਦੇ ਉੱਤੇ ਰਾਜਨੀਤੀ ਨਹੀਂ ਕਰਨਗੇ। ਰਜਿੰਦਰ ਕੌਰ ਭੱਠਲ ਨੇ ਅੱਗੇ ਕਿਹਾ ਕਿ ਮੈਂ ਸਾਫ਼ ਕਰ ਦਿੱਤਾ ਸੀ ਕਿ ਜੇਕਰ ਇਲੈਕਸ਼ਨ ਤੋਂ ਪਹਿਲਾਂ ਛੋਟੀ ਜਿਹੀ ਵੀ ਘਟਨਾ ਹੋਈ ਤਾਂ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ ਅਤੇ ਉਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇਗਾ। ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਅਫਸਰ ਮੁੱਖ ਮੰਤਰੀ ਨੂੰ ਵੱਖ-ਵੱਖ ਤਰੀਕੇ ਦੀ ਸਲਾਹਾਂ ਦਿੰਦੇ ਹਨ, ਪਰ ਉਹਨਾਂ ਨੂੰ ਮੰਨਣਾ ਜਾਂ ਨਾ ਮੰਨਣਾ ਉਹ ਆਪਣੀ ਮਰਜ਼ੀ ਹੁੰਦੀ ਹੈ। ਮੈਨੂੰ ਜਦੋਂ ਅਫਸਰਾਂ ਨੇ ਇਸ ਤਰੀਕੇ ਦੀ ਸਲਾਹ ਦਿੱਤੀ ਤਾਂ ਮੈਂ ਅਫਸਰਾਂ ਨੂੰ ਜੰਮ ਕੇ ਫਟਕਾਰ ਲਗਾਈ। ਗੌਰਤਲਬ ਹੈ ਕਿ ਰਜਿੰਦਰ ਕੌਰ ਭੱਠਲ 21 ਨਵੰਬਰ 1996 ਨੂੰ ਮੁੱਖ ਮੰਤਰੀ ਬਣੀ ਸੀ ਤੇ ਉਹ ਪੰਜਾਬ ਦੀ ਇੱਕਮਾਤਰ ਮਹਿਲਾ ਮੁੱਖ ਮੰਤਰੀ ਰਹੀ। ਦਰਅਸਲ ਉਹਨਾਂ ਨੂੰ ਹਰਚਰਨ ਸਿੰਘ ਬਰਾੜ ਦੇ ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਉਹ 11 ਫਰਵਰੀ 1997 ਤੱਕ ਮੁੱਖ ਮੰਤਰੀ ਰਹੀ। ਤੇ ਹੁਣ ਜਦੋਂ ਰਜਿੰਦਰ ਕੌਰ ਭੱਠਲ ਦਾ ਇਹ ਦਾਅਵਾ ਸਾਹਮਣੇ ਆਇਆ ਤਾਂ ਆਪ ਨੇਤਾ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਮੈਡਮ ਭੱਠਲ ਇਹ ਸਪਸ਼ਟ ਕਰਨ ਕਿ ਉਹ ਕੌਣ ਲੋਕ ਸੀਗੇ ਜੋ ਕਿ ਪੰਜਾਬ ਨੂੰ ਅੱਗ ਦੇ ਵਿੱਚ ਝੋਂਕਣਾ ਚਾਹੁੰਦੇ ਸਨ। ਉਹਨਾਂ ਨੇ ਕਿਹਾ ਕਿ ਇਹ ਕਾਂਗਰਸ ਦਾ ਅਸਲੀ ਚਿਹਰਾ ਹੈ ਜੋ ਹੁਣ ਮੈਡਮ ਭੱਠਲ ਦੇ ਬਿਆਨ ਤੋਂ ਸਾਹਮਣੇ ਆਇਆ ਹੈ। ਧਾਲੀਵਾਲ ਨੇ ਅੱਗੇ ਕਿਹਾ ਕਿ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੀ ਯੁਵਾਵਾਂ ਨੂੰ ਪੁਲਿਸ ਦੇ ਹਵਾਲੇ ਕਰਨ ਅਤੇ ਉਹਨਾਂ ਨੂੰ ਮਰਵਾਉਣ ਵਰਗੀ ਗੱਲ ਕਰ ਚੁੱਕੇ ਹਨ। ਉਹਨਾਂ ਨੇ ਕਿਹਾ ਕਿ 1980 ਅਤੇ 1990 ਦੇ ਦਸ਼ਕ ਦੇ ਵਿੱਚ ਪੰਜਾਬ ਨੇ ਜੋ ਕਾਲਾ ਦੌਰ ਦੇਖਿਆ, ਉਸ ਦੀ ਜੜ੍ਹਾਂ ਇਸ ਹੀ ਤਰੀਕੇ ਦੀ ਸਾਜ਼ਿਸ਼ਾਂ ਦੇ ਵਿੱਚ ਲੁਕੀਆਂ ਹੋਈਆਂ ਹਨ। ਉਸ ਦੌਰ 'ਚ ਹਜ਼ਾਰਾਂ 'ਚ ਨੌਜਵਾਨ ਮਾਰੇ ਗਏ, ਕਈ ਪਰਿਵਾਰ ਉੱਜੜ ਗਏ ਅਤੇ ਅੱਜ ਵੀ ਕਈ ਬੇਗੁਨਾਹ ਜੇਲ੍ਹਾਂ ਦੇ ਵਿੱਚ ਬੰਦ ਹਨ। ਧਾਲੀਵਾਲ ਨੇ ਕਿਹਾ ਕਿ ਉਹ ਖੁਦ ਵੀ ਉਸ ਕਾਲੇ ਦੌਰ ਦੇ ਪੀੜਿਤ ਰਹੇ ਹਨ ਅਤੇ ਉਹਨਾਂ ਦੇ ਆਪਣੇ ਪਿੰਡ ਦੇ ਵਿੱਚ ਕਈ ਲੋਕਾਂ ਦੀ ਜਾਨ ਗਈ। ਇੰਨਾ ਹੀ ਨਹੀਂ, ਪਰ ਆਮ ਆਦਮੀ ਪਾਰਟੀ ਦੇ ਨੇਤਾ ਨੇ ਭੱਠਲ ਤੋਂ ਸਿੱਧਾ ਸਵਾਲ ਕੀਤਾ ਕਿ ਜੇਕਰ ਉਸ ਵੇਲੇ ਇਸ ਤਰੀਕੇ ਦੀ ਖਤਰਨਾਕ ਸਲਾਹਾਂ ਦੇਣ ਵਾਲੇ ਅਫਸਰ ਅਤੇ ਸਲਾਹਕਾਰ ਮੌਜੂਦ ਸਨ ਤਾਂ ਅੱਜ ਤੱਕ ਉਹਨਾਂ ਦੇ ਨਾਂ ਸਾਰਵਜਨਿਕ ਕਿਉਂ ਨਹੀਂ ਕੀਤੇ ਗਏ? ਉਹਨਾਂ ਨੇ ਕਿਹਾ ਕਿ ਜੇਕਰ ਭੱਠਲ ਵਾਸਤਵ ਦੇ ਵਿੱਚ ਪੰਜਾਬ ਤੋਂ ਪ੍ਰੇਮ ਕਰਦੀ ਹੈ ਅਤੇ ਖੁਦ ਨੂੰ ਦੇਸ਼ ਭਗਤ ਪਰਿਵਾਰ ਦੀ ਵਾਰਸ ਮੰਨਦੀ ਹੈ, ਤਾਂ ਉਹਨਾਂ ਨੂੰ ਉਹਨਾਂ ਅਫਸਰਾਂ ਦੇ ਨਾਂ ਜਨਤਾ ਦੇ ਸਾਹਮਣੇ ਲਿਆਣੇ ਚਾਹੀਦੇ ਹਨ। ਇਸ ਤੋਂ ਬਾਅਦ ਸਾਲ 2017 ਦੀ ਵਿਧਾਨ ਸਭਾ ਚੋਣ ਦਾ ਜ਼ਿਕਰ ਕਰਦੇ ਹੋਏ ਧਾਲੀਵਾਲ ਨੇ ਕਿਹਾ ਕਿ ਜਦ ਆਮ ਆਦਮੀ ਪਾਰਟੀ ਨੂੰ ਸਪਸ਼ਟ ਬਹੁਮਤ ਮਿਲਣ ਦੀ ਚਰਚਾ ਸੀਗੀ, ਉਸ ਹੀ ਦੌਰਾਨ ਬੰਬ ਧਮਾਕਾ ਹੋਇਆ ਅਤੇ ਬਾਅਦ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ, ਜਿਸ ਨੂੰ ਉਹਨਾਂ ਨੇ ਮਹਿਜ਼ ਇਤਫਾਕ ਨਹੀਂ ਬਲਕਿ ਇੱਕ ਕੜੀ ਦੱਸਦੇ ਹੋਏ ਇਸ ਦੀ ਗਹਿਨ ਜਾਂਚ ਦੀ ਮੰਗ ਕੀਤੀ ਹੈ। ਤੇ ਅਖੀਰ ਦੇ ਵਿੱਚ ਧਾਲੀਵਾਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਕਿ ਭੱਠਲ ਦੇ ਬਿਆਨ ਦੀ ਉੱਚ ਸਤਰੀ ਅਤੇ ਨਿਸ਼ਪਕਸ਼ ਜਾਂਚ ਕਰਵਾਈ ਜਾਵੇ ਤਾਂ ਕਿ ਪੰਜਾਬ ਦੇ ਕਾਲੇ ਦੌਰ ਦੀ ਸੱਚਾਈ ਜਨਤਾ ਦੇ ਸਾਹਮਣੇ ਆ ਸਕੇ। ਨਾਲ ਹੀ ਉਹਨਾਂ ਨੇ ਪੰਜਾਬੀਆਂ ਤੋਂ ਅਪੀਲ ਕੀਤੀ, ਉਹ ਕਾਂਗਰਸ ਦੇ ਅਸਲੀ ਚਿਹਰੇ ਨੂੰ ਪਛਾਣਨ ਅਤੇ ਅਮਨ ਚੈਨ ਤੋਂ ਖਿਲਵਾੜ ਕਰਨ ਵਾਲੀ ਤਾਕਤਾਂ ਤੋਂ ਸਤਰਕ ਰਹਿਣ। ਗੌਰਤਲਬ ਹੈ ਕਿ ਪੰਜਾਬ 'ਚ ਅਗਲੇ ਸਾਲ ਸਾਲ 2027 'ਚ ਵਿਧਾਨ ਸਭਾ ਚੋਣ ਹੋਣ ਜਾ ਰਹੇ ਨੇ ਤੇ ਇਹਨਾਂ ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ ਰੋਜ਼ ਕਿਸੇ ਨਾ ਕਿਸੇ ਨਵੇਂ ਵਿਵਾਦ ਤੋਂ ਘਿਰਦੀ ਨਜ਼ਰ ਆ ਰਹੀ ਹੈ। ਇਸ ਤਰ੍ਹਾਂ ਦੇ ਵਿੱਚ ਦੇਖਣਾ ਹੁਣ ਇਹ ਹੈ ਕਿ ਕਾਂਗਰਸ ਹੁਣ ਸਾਬਕਾ CM ਅਤੇ ਕਾਂਗਰਸ ਲੀਡਰ ਰਜਿੰਦਰ ਕੌਰ ਭੱਠਲ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਨੂੰ ਲੈ ਕੇ ਛਿੜੇ ਵਿਵਾਦ ਤੋਂ ਕਿਵੇਂ ਨਿਪਟੇਗੀ।
ਹੁਣ ਕਿਉਂ ਨਹੀਂ ਬੋਲੇ ਕੱਲ ਦੇ? ਹੁਣ ਕਿੱਥੇ ਗਏ Raja Warring ਐਂਡ ਕੰਪਨੀ? ਹੁਣ ਕਿਉਂ ਨਹੀਂ ਮੈਡਮ ਭੱਠਲ ਦੇ ਬਿਆਨ ਤੇ ਬੋਲਦੇ? ਦੱਸਣ ਕਾਂਗਰਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬ ਬਲਾਸਟ ਕੀਤੇ ਜਾਣ ਤਾਂ ਦੁਬਾਰਾ ਸਰਕਾਰ ਬਣੂਗੀ। ਇਹ ਮੇਰਾ ਸਵਾਲ ਹੈ ਇਹਨਾਂ ਦੇ ਉੱਤੇ, ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ। ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ। ਇਹ ਬਹੁਤ ਸੀਰੀਅਸ ਮੁੱਦਾ ਸਰ। ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ, ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ, ਅੱਜ ਕਈ ਅਜੇ ਜੇਲ੍ਹਾਂ 'ਚ ਬੈਠੇ ਆ। ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਜ਼ਿਸ਼ਾਂ ਰਚਦੇ ਰਹੇ। ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ, ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਜ਼ਿਸ਼ਾਂ ਰਚੀਆਂ। ਇਹ ਸਾਜ਼ਿਸ਼ਾਂ ਬੇਨਕਾਬ ਹੋਣੀਆਂ ਚਾਹੀਦੀਆਂ। ਮਾਨ ਸਾਹਿਬ ਨੂੰ ਇਹ ਸਾਜ਼ਿਸ਼ਾਂ ਬੇਨਕਾਬ ਕਰਨੀਆਂ ਚਾਹੀਦੀਆਂ। ਇਹ ਲੋਕ ਆਪ ਗੱਦੀ ਤੇ ਬੈਠੇ ਬਿਆਨ ਕਿੱਦਾਂ ਦੇ ਦਿੰਦੇ ਆ? ਕਿਹੜੀ ਦੇਸ਼ ਭਗਤੀ ਹੈ ਇਹਨਾਂ ਦੀ? ਆਹ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬਲਾਸਟ ਕਰਾਓ, ਕੁਰਸੀ ਦੇ ਲਈ ਫਾਇਰਿੰਗਾਂ ਕਰਾਓ, ਲੋਕਾਂ ਦਾ ਅਮਨ ਚੈਨ ਜਿਹੜਾ ਉਹਨੂੰ ਤੋੜੋ, ਫਿਰਕਿਆਂ ਦੀ ਲੜਾਈ ਕਰਾਓ। ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ। ਸੋ ਮੇਰਾ ਦੋਸ਼ ਹੈ ਕਿ ਮੈਡਮ ਭੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗੁਨਾਹਾਂ ਤੋਂ, ਜਿਹੜੇ ਗੁਨਾਹ ਪੰਜਾਬ ਨੂੰ ਬਰਬਾਦ ਕਰਨ ਲਈ ਕਾਂਗਰਸ ਨੇ ਕੀਤੇ ਹੈ, ਉਹਨਾਂ ਗੁਨਾਹਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ। ਸੋ ਪੰਜਾਬੀਓ, ਮੇਰੀ ਤੁਹਾਡੀ ਕਚਹਿਰੀ ਦੇ ਵਿੱਚ, ਲੋਕ ਕਚਹਿਰੀ ਦੇ ਵਿੱਚ, ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ।
ਮੈਂ ਤੁਹਾਨੂੰ ਲੋਕ ਕਚਹਿਰੀ, ਅਸਲ ਕਚਹਿਰੀ ਤੁਸੀਂ ਜੇ, ਅਸਲ ਲੋਕ ਫੈਸਲਾ ਕਰਦੇ ਆ। ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇਹਨਾਂ ਕਾਂਗਰਸੀਆਂ ਦੇ ਜਿਹੜੇ ਚਿਹਰੇ ਆ, ਉਹ ਨੰਗੇ ਹੋ ਰਹੇ ਆ। ਇਹ ਜਿਹੜੇ ਡਰਾਉਂਦੇ ਧਮਕਾਉਂਦੇ, ਇਹ ਜਿਹੜੇ ਹੁਣ ਹੁਣ ਵੀ ਬਿਆਨ ਦਿੰਦੇ, ਇਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ। ਇਹਨਾਂ ਨੂੰ ਲੋਕ ਕਚਹਿਰੀ ਵਿੱਚ ਮੂੰਹ ਨਾ ਲਾਇਓ। ਇਹ ਤੁਹਾਡੇ ਕੌਣ? ਇਹਨਾਂ ਨੂੰ ਮੂੰਹ ਨਾ ਲਾਇਓ। ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ। ਔਰ ਬੜਾ ਖਤਰਨਾਕ ਬਿਆਨ ਹੈ ਇਹ। ਜੇ ਪੰਜਾਬ ਦੀ ਬਿਊਰੋਕ੍ਰੇਸੀ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ, ਇਹ ਕੋਈ ਐ ਨਹੀਂ ਹੈ। ਇਹ ਬਹੁਤ ਖਤਰਨਾਕ ਬਿਆਨ ਹੈ। ਕਿਹੜੀ ਬਿਊਰੋਕ੍ਰੇਸੀ ਸੀ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਲ ਰਲ ਕੇ, ਕਾਂਗਰਸੀਆਂ ਦੇ ਨਾਲ ਰਲ ਕੇ? ਇਹ ਮੈਡਮ ਭੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ।
ਵੈਲ, ਤੁਹਾਡਾ ਇਸ ਪੂਰੇ ਵਿਵਾਦ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਪੰਜਾਬ ਅਤੇ ਪੰਜਾਬੀਅਤ ਤੋਂ ਜੁੜੇ ਅਜਿਹੇ ਤਮਾਮ ਹੋਰ ਅਪਡੇਟਸ ਲਈ ਦੇਖਦੇ ਰਹੋ Punjabi by Nature, only on India News Punjab Digital.